ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਸੇਵਕ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵਹਿੜ ਦਿਖਾਵਾਂਗੇ। ਸ਼ਾਹੀਵਾਲ ਜਿਹੜੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਵਹਿੜ ਆ ਤੇ ਮਿਲਕਿੰਗ ਬਹੁਤ ਵਧੀਆ, ਚੰਗੇ ਦੁੱਧ ਤੇ ਹੁਣ ਚੱਲ ਰਹੀ ਆ। ਸਮਾਂ ਹਜੇ ਥੋੜਾ ਹੀ ਹੋਇਆ ਸੂਈ ਨੂੰ, ਬੌਲੇ ਤੋਂ ਬਾਹਰ ਹੀ ਆਈ ਆ। ਠੀਕ ਹੈ ਜੀ, ਪੂਰੀ ਡਿਟੇਲ ਜਿਹੜੀ ਆ ਵੀਰ ਗੁਰਸੇਵਕ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਜਿਹੜਾ ਤੁਸੀਂ ਦੋਸਤੋ ਐਂਡ ਤੱਕ ਦੇਖ ਲਿਓ। ਚੁਆਈ ਜਿਹੜੀ ਆ ਬਿਲਕੁਲ ਵਿੱਚ ਹੀ ਆਪਾਂ ਵੀਡੀਓ ਦੇ ਚੱਲਦੀ ਕਰ ਦਿਆਂਗੇ। ਅੱਜ ਮਾਰਨਿੰਗ ਟਾਈਮ ਦੀ ਜਿਹੜੀ ਚੁਆਈ ਆ ਦੋਸਤੋ ਉਹ ਹੋਈ ਆ। ਹੁਣ ਤੁਸੀਂ ਸਮਾਂ ਜਿਹੜਾ ਜ਼ਰੂਰ ਨੋਟ ਕਰ ਲਓ, ਕੋਈ ਦੁਪਹਿਰ ਦਾ ਜਿਹੜਾ ਦੋਸਤੋ ਇੱਕ ਵਜੇ ਦਾ ਟਾਈਮ ਹੈਗਾ, ਦੁਪਹਿਰ ਇੱਕ ਵਜੇ ਦਾ ਟਾਈਮ ਆ ਤੇ ਸਤਾਈ ਮਈ ਆ ਅੱਜ ਤਰੀਕ ਆ ਦੋਸਤੋ। ਤੇ ਗੱਲਬਾਤ ਆਪਾਂ ਵੀਰ ਸੇਵਕ ਦੇ ਨਾਲ ਕਰਦੇ ਆ। ਵੈੜ ਪਸੰਦ ਆਊਗੀ, ਪਸੰਦ ਆਈ ਚੀਜ਼ ਤਸੱਲੀ ਜਿਹੜੀ ਆ ਦੋਸਤੋ ਆਪਣੇ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਦੀ ਚੁਆਈ ਜ਼ਰੂਰ ਕਰ ਲਿਓ। ਠੀਕ ਆ, ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਹੈ। ਆਓ ਕਰਦੇ ਆ ਗੱਲਬਾਤ ਬਾਈ ਗੁਰਸੇਵਕ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਕੀ ਡਿਟੇਲ ਆ ਇਸ ਵੈੜ ਦੀ। ਆਜੋ ਜੀ, ਆਜੋ ਬਾਈ ਬਾਬਾ ਗੁਰਸੇਵਕ ਸਿੰਘ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀਰ ਜੀ ਕੀ ਹਾਲ ਚਾਲ ਜੋ?
ਬਹੁਤ ਵਧੀਆ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਚਾਹੀਦੀ ਹੈ।
ਹੋਰ ਭਲਵਾਨ
ਵਧੀਆ ਜੀ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਠਾਕ ਜੀ?
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਜੀ।
ਤੇ ਬਾਬਾ ਸੇਵਕ ਅੱਜ ਵੈੜ ਇੱਕ ਹੀ ਆਪਣੇ ਕੋਲ ਨਾਗਾ ਜੀ।
ਹਾਂਜੀ ਹਾਂਜੀ, ਇੱਕ ਹੀ ਹੈ ਵੀਰ ਜੀ।
ਠੀਕ ਆ, ਤੇ ਵੈੜ ਵਾਹਵਾ ਤੁਰ ਫਿਰ ਕੇ ਲੱਗਦਾ ਲਈ ਹੈ ਵੈੜ, ਤੁਸੀਂ ਇਹਦੇ ਵੀ ਚੰਗੀ ਵਾਹਵਾ ਰਿਕਾਰਡ ਮਿਲਕ ਦਾ।
ਹਾਂਜੀ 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 ਵੀਰ ਜੀ।
ਠੀਕ ਆ, ਤੇ ਕੀ ਡਿਟੇਲ ਆ ਬਾਬਾ ਸੇਵਕ, ਹੁਣ ਸੂਆ ਕਿੰਨਵਾਂ ਸੂਈ ਆ ਤੇ ਕਿੰਨੇ ਕੁ ਦਿਨ ਦੀ ਸੂਈ ਆ?
ਇਹ ਵੀਰ ਜੀ ਉਹ ਘਰ ਵਾਲੇ ਤੇ ਆਂਦੇ ਸੀ ਵੀ ਦੂਜਾ ਸੂਆ ਸੂਈ ਆ, ਆਪਾਂ ਤੀਜਾ ਮੰਨ ਕੇ ਚੱਲੀਏ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਸੂਈ ਨੂੰ ਬਾਬਾ ਜੀ ਅੱਜ ਸੱਤਵਾਂ ਅੱਠਵਾਂ ਦਿਨ ਹੋਇਆ ਜੀ।
ਅੱਜ ਠੀਕ ਆ,
ਹਾਂਜੀ, ਸੱਤਵਾਂ ਅੱਠਵਾਂ ਦਿਨ ਆ। ਤੁਸੀਂ ਮੰਨ ਲਓ ਵੀ ਕੋਈ ਵੀਰ ਕੋਈ ਸਮਝ ਨਾਲ ਲਾ ਲੇ, ਕੋਈ ਨੌਵਾਂ ਲਾ ਲੇ, ਦਸਵਾਂ ਲਾ ਲੇ, ਆਪਦੀ ਸਮਝ ਨਾਲ ਲਾਵੇ ਕੋਈ ਮੇਰਾ ਵੀਰ।
ਠੀਕ ਆ।
ਹਾਂਜੀ, ਆ ਮਗਰ ਵੱਛਾ ਜੋ, ਵੱਛਾ ਵੀਰ ਜੀ।
ਤੇ ਥੱਲੇ ਬੱਚਾ ਬੱਚਾ ਜੀ, ਬੱਚਾ ਥੱਲੇ ਮੇਲ ਕਾਫ ਆ ਦੋਸਤੋ। ਆਹ ਤੁਸੀਂ ਵੇਖ ਲਓ, ਹੋਏ ਤਾਂ ਛੇ ਸੱਤ ਦਿਨ, ਸੱਤ ਕੁ ਦਿਨ ਦਾ ਸਮਾਂ, ਕੋਈ ਵੀਰ ਬਾਬਾ ਦਾ ਵੀ ਅੱਠ ਕੁ ਦਿਨ ਮੰਨ ਲਏ, ਕੋਈ ਦਸ ਕੁ ਦਿਨ ਦਾ ਸਮਾਂ ਮੰਨ ਸਕਦਾ। ਠੀਕ ਆ ਜੀ। ਆਹ ਵੈੜ ਆ ਪ੍ਰੋਪਰ, ਇਹ ਸ਼ਾਹੀਵਾਲ ਚ ਆ ਗਈ ਜੀ।
ਹਾਂਜੀ ਵੀਰ ਜੀ, ਸ਼ਾਹੀਵਾਲ ਜਾਂ ਬਹੁਤ ਧੀਰੀ ਠੰਡੀ ਗਾਂ ਵਾ।
ਹਾਂਜੀ,
ਇਹ ਨਾ ਮੰਨ ਲਓ ਵੀ ਕੋਈ ਨਿਆਣਾ ਨਿਊਣਾ ਪਾਉਣ ਦੀ ਲੋੜ ਨਹੀਂ, ਏਦਾਂ ਹੀ ਬੱਚਾ ਛੱਡ ਕੇ ਥੱਲੇ ਜਿੱਦਾਂ ਮਰਜ਼ੀ ਇਹਨੂੰ ਚੋਵੋ, ਫੱਟੀ ਡਾ ਕੇ ਜਿੱਦਾਂ ਮਰਜ਼ੀ ਤਸੱਲੀ ਨਾਲ ਵੀਰ ਜੀ।
ਅੱਛਾ ਜੀ,
ਇੱਕ ਤਾਂ ਹੁੰਦੀ ਨਾ ਸ਼ਾਹੀਵਾਲ ਗਰਮ ਹੁੰਦੀ ਆ, ਇਹ ਨਹੀਂ ਬਾਬਾ ਜੀ ਗਰਮ ਹੈਗੀ।
ਹਾਂਜੀ, ਕਿਸੇ ਤਰ੍ਹਾਂ ਦਾ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਕੋਈ ਵੀਰ ਜੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ, ਰਾਤੀ ਆਈ ਆਪਣੇ ਕੋਲ ਨੇ।
ਠੀਕ ਆ, ਤੇ ਚਵਾਈ ਵੀਰ ਗੁਰਸੇਵਕ ਕਿੰਨੀ ਲੱਗੀ ਇਹਨੂੰ?
ਹਾਂ, ਚਵਾਈ ਵੀਰ ਜੀ ਸਪੈਸ਼ਲ ਮੋਗਾ ਹੀ ਲੱਗਾ ਸਮਝ ਲਓ ਤੁਸੀਂ।
ਅੱਛਾ,
ਮੈਂ ਨਾ ਵੀ ਐ ਪਰਨਾਲੇ ਵਾਂਗੂ ਹੀ ਆਉਂਦੀ ਆ, ਤੁਹਾਨੂੰ ਦਿਖਾਈ ਆ ਤੁਹਾਨੂੰ ਵੀਡੀਓ ਚਵਾਈ ਵਾਲੀ ਵੀਰ ਜੀ।
ਬਿਲਕੁਲ, ਵੀਡੀਓ ਦੇ ਵਿੱਚ ਵੈਸੇ ਚੱਲ ਵੀ ਰਹੀ ਆ ਆਪਣੀ ਚਵਾਈ ਜਿਹੜੀ ਆਪਾਂ ਕਰੀ ਹੈ ਚਵਾਈ ਤੁਹਾਡੀ, ਇਹ ਚਲਾਈ ਵੀ ਆ ਵੀਡੀਓ ਦੇ ਵਿੱਚ, ਪੂਰੀ ਦਿਸ ਵੀ ਰਹੀ ਆ, ਪੋਲੀ ਚਵਾਈ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਚਵਾ ਜਿਹੜਾ ਦੋਸਤੋ ਵੀਰ ਸੇਵਕਾਂ ਦਾ ਵੀ ਕਾਫੀ ਖੁੱਲਾ ਚਵਾ ਲੱਗਾ ਹੈ ਅੱਜ ਦੇ ਸਮੇਂ। ਆਹ ਥਣ ਥੂਣ ਆ, ਸੇਵਕ ਬਾਈ, ਲਾਇਓ ਮਾੜਾ ਜਿਹਾ ਇੱਕ ਸਾਈਡ ਤੇ। ਆਹ ਲਓ ਜੀ। ਬਾਕੀ ਸਮਾਂ ਜਿਹੜਾ ਦੋਸਤੋ ਤੁਸੀਂ ਨੋਟ ਕਰ ਲਓ, ਇੱਕ ਵਜੇ ਦੁਪਹਿਰ ਦਾ ਸਮਾਂ ਹੈ ਜੀ, ਠੀਕ ਹੈ ਜੀ, ਇੱਕ ਵਜੇ ਦਾ ਸਮਾਂ ਹੈ ਦੁਪਹਿਰ ਦਾ। ਤੇ ਮਾਰਨਿੰਗ ਜਿਹੜੀ ਚਵਾਈ ਆ, ਵੀਰ ਸੇਵਕ ਕਿੰਨੇ ਵਜੇ ਚਵਾਈ ਕੀਤੀ ਮਾਰਨਿੰਗ? ਸਵੇਰ
ਮਾਰਨਿੰਗ ਵੀਰ ਜੀ ਆਪਾਂ ਸੱਤ ਵਜੇ ਚਵਾਈ ਕੀਤੀ ਆ।
ਸੱਤ ਕੁ ਵਜੇ ਚਵਾਈ ਕੀਤੀ ਹੈ ਜੀ, ਠੀਕ ਆ।
ਹਾਂਜੀ,
ਤੇ ਆਹ ਫੇਸ ਕੁਆਲਿਟੀ ਆ ਵੈੜ ਦੀ। ਹੁਣ ਮੌਜੂਦਾ ਜਿਹੜਾ ਆਪਾਂ ਚਵਾਉਣਾ ਦੱਸਿਆ ਜੀ, ਇੱਕ ਵਾਰੀ ਰਿਪੀਟ ਕਰਿਓ ਮਾੜਾ, ਕਿੰਨਾ ਦੁੱਧ ਚਵਾ ਦਾਂਗੇ?
ਆਪਾਂ ਵੀਰ ਜੀ ਜਿਹੜਾ ਮੌਜੂਦਾ ਦੁੱਧ ਆਪਾਂ ਸਤਾਰਾਂ ਲੀਟਰ ਆਪਣੇ ਘਰੇ ਮਰਾ ਦਾਂਗੇ ਵੀਰ ਜੀ ਉਹ।
ਸਤਾਰਾਂ ਲੀਟਰ, ਠੀਕ ਆ,
ਹਾਂਜੀ, ਤੇ ਗਰੰਟੀ ਇਹਦੀ ਵੀਹ ਲੀਟਰ ਦੀ ਗਰੰਟੀ ਆ ਵੀਰ ਜੀ, ਆਪਾਂ ਨੂੰ ਘਰ ਵਾਲਿਆਂ ਨੇ ਦਿੱਤੀ ਇਹਦੀ।
ਠੀਕ ਆ ਜੀ।
ਹਾਂਜੀ
ਅੱਜ ਅੱਠਵੇਂ ਨੌਵੇਂ ਦਿਨ ਦੇ ਵਿੱਚ ਸਤਾਰਾਂ ਤੇ ਅੱਜ ਹੀ ਆ।
ਹਾਂਜੀ, ਸਤਾਰਾਂ ਕਿਉਂ ਵੀਰ ਜੀ, ਆਪਾਂ ਦਿਨੇ ਸੁਬਾਹ ਪੂਰੀ ਮਿੰਟੀ ਮਾਰ ਕੇ ਚੋਇਆ ਦੁੱਧ, ਅੱਠ ਲੀਟਰ ਵੀਡੀਓ ਤੁਹਾਨੂੰ ਪਾਈ ਆ, ਅੱਠ ਲੀਟਰ ਪੂਰੇ ਦੁੱਧ ਦੇ ਉੱਤੇ ਗਲਾਸੀ ਉੱਤੇ ਹੀ ਹੋਈ ਆ।
ਹਾਂਜੀ ਹਾਂਜੀ, ਬਿਲਕੁਲ
ਠੀਕ ਆ ਨਾ ਵੀਰ ਜੀ? ਤੇ ਰਾਤੀ ਅਗਲਿਆਂ ਦੇ ਘਰੇ ਚੋ ਕੇ ਲਈ ਤੇ ਦਸ ਕਿਲੋ ਵਾਲੀ ਡਿੱਗੀ ਸੀ ਨੇ ਝੱਗ ਮਾਰ ਕੇ ਕੱਢੀ।
ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਅੱਜ ਸਤਾਈ ਮਈ ਹੋਵੇਗੀ, ਸਤਾਈ ਮਈ ਹੈ ਨਾ ਬਾਬਾ ਜੀ ਅੱਜ?
ਹਾਂਜੀ ਹਾਂਜੀ, ਸਤਾਈ ਮਈ।
ਸਤਾਈ ਮਈ ਹੈ ਤੇ ਮਾਰਨਿੰਗ ਜਿਹੜੀ ਹੈ ਛੇ ਵਜੇ ਦੇ ਲਾਗੇ ਤੱਕ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਚਵਾਈ ਦੇਖ ਰਹੇ ਹੋ, ਇਹ ਮਾਰਨਿੰਗ ਛੇ ਵਜੇ ਦੀ ਹੈ। ਤੇ ਜਿਹੜੇ ਵੀਰ ਨੇ ਹੁਣ ਸੌਦਾ ਕਰ ਲਿਆ, ਜਦੋਂ ਵੀਡੀਓ ਆਪਾਂ ਅਪਲੋਡ ਕਰਾਂਗੇ ਤੇ ਤੁਸੀਂ ਸ਼ਾਮ ਨੂੰ ਜਿਹੜੀ ਛੇ ਵਜੇ ਸਾਢੇ ਛੇ ਵਜੇ ਆਣ ਕੇ ਘਰ ਪਹੁੰਚ ਕੇ ਚਵਾਈ ਕਰ ਲਿਓ। ਦੁੱਧ ਦੋਨੋਂ ਟਾਈਮਾਂ ਦਾ ਜਿਹੜਾ ਦੋਸਤੋ ਮਿਣਤੀ ਗਿਣਤੀ ਦੇ ਵਿੱਚ ਪੂਰਾ ਆ ਜਾਊਗਾ ਵੀ ਸੁਬਾਹ ਕਿੰਨੇ ਲੀਟਰ ਮਾਰ ਕੇ ਦਿਖਾਈ ਵੀਡੀਓ ਦੇ ਵਿੱਚ, ਤੇ ਅੱਜ ਸ਼ਾਮ ਨੂੰ ਜਿਹੜਾ ਤੁਸੀਂ ਸ਼ਾਮ ਨੂੰ ਕਰੂਗਾ ਕੋਈ ਵੀਰ ਆਣ ਕੇ ਜਿਹੜਾ ਸੌਦਾ ਬਿਆਨਾ ਕਰਕੇ ਆਊਗਾ, ਉਹ ਸ਼ਾਮ ਨੂੰ ਵੀ ਚਵਾਈ ਤੁਸੀਂ ਕਰ ਸਕਦੇ ਹੋ। ਇੱਕ ਟਾਈਮ ਤੀਜੇ ਟਾਈਮ ਦੀ ਕੱਲ੍ਹ ਅਠਾਈ ਨੂੰ ਮਾਰਨਿੰਗ ਸੁਬਾਹ ਫੇਰ ਕਰ ਲਿਓ। ਠੀਕ ਆ ਬਾਬਾ ਸੇਵਕ ਜੀ?
ਮੈਂ ਨਾ ਵੀਰ ਜੀ ਆਦੀ ਤਸੱਲੀ ਕਰੇ ਆਣ ਕੇ, ਥਣ 'ਚ ਕੋਈ ਨੁਕਸ ਹੋਵੇ ਆਪਾਂ ਨੂੰ ਦੱਸ ਕੋਈ ਕਵੇ, ਘੱਟ ਹੋਵੇ, ਪੂਰ ਛੱਟਾ ਹੋਵੇ, ਆਪਾਂ ਜ਼ਿੰਮੇਦਾਰ ਹੋਵਾਂਗੇ ਵੀਰ ਜੀ।
ਹਾਂਜੀ, ਬਿਲਕੁਲ
ਜਿਹੜੀ ਤਸੱਲੀ ਆ ਤੇ ਤਸੱਲੀ ਆ, ਜਿਹੜੀ ਲਲਕਾਰ ਕੇ ਤੇ ਲਲਕਾਰ ਕੇ, ਜਿਹੜੀ ਬਾਬਾ ਜੀ ਉਹੋ ਜਿਹੀ ਆ ਤੇ ਆਪਾਂ ਦੱਸ ਕੇ ਵੀ ਵੇਚੀ ਦੀ ਆ ਵੀ ਹੈ ਵੀ ਉਹੋ ਜਿਹੀ ਆ ਵੀਰ ਜੀ।
ਬਿਲਕੁਲ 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 ਬਿਲਕੁਲ
ਹਾਂਜੀ, ਜੇ ਕੋਈ ਨਿਆਣਾ ਪਾਉਣ ਦੀ ਲੋੜ ਪਊ ਰੱਸੀ ਤਦ ਆਪਾਂ ਨੂੰ ਦੱਸ ਦੇ ਵੀ ਜਿਸਲੇ ਰੱਸੀ ਪਾਉਣ ਦੀ ਲੋੜ ਪਊ, ਜਿੱਦਾਂ ਮਰਜ਼ੀ ਬਾਬਾ ਜੀ ਬੱਚਾ ਛੱਡੋ, ਭਾਵੇਂ ਜਨਾਨੀ ਚ ਹੋਵੇ ਭਾਵੇਂ ਬੰਦਾ ਚ ਹੋਵੇ, ਐ ਸੀਲ ਠੰਡੀ ਗਾਂ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਜਿਹੜੇ ਵੀਰ ਨੇ ਲੈਣੀ ਆਦੀ ਤਸੱਲੀ ਕਰਕੇ ਐ ਪੂਰੀ ਆਪਦੀ ਲਵੇ।
ਲਓ ਜੀ,
ਨਾਲੇ ਤੁਹਾਨੂੰ ਪਤਾ ਬਾਬਾ ਜੀ ਹੁਣ ਗਾਂ ਗਰਮੀ ਆ, ਇਹੀ ਰੰਗ ਬਾਗ ਵੇਚਣਾ ਹਣ।
ਹਾਂਜੀ ਬਿਲਕੁਲ।
ਹਾਂਜੀ,
ਤੇ ਵੀਰ ਸੇਵਕ ਖੋਲੋ ਦਿਖਾਈਏ।
ਵਧੀਆ ਹੈਗਾ, ਚੰਗਾ ਦੁੱਧ ਆ।
ਲਓ ਵੀ ਭਰਾਵੋ, ਵੀਰ ਸੇਵਕ ਕਹਿੰਦਾ ਵੀ ਦੁੱਧ ਦੀ ਪੂਰੀ ਤਸੱਲੀ ਆ। ਜਿਹੜਾ ਵੀਰ ਅੱਜ ਚੁਆਈ ਕਰੂਗਾ ਦੋ ਟਾਈਮ ਸਤਾਰਾਂ ਲੀਟਰ ਦਾ ਤੁਸੀਂ ਡੱਬਾ ਮਾਰ ਲਓ, ਬਿਲਕੁਲ ਕੰਡੇ ਵਾਲਾ ਬਿਲਕੁਲ ਦੁੱਧ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਤੇ ਆਹ ਵੈੜ ਦਾ ਰੰਗ ਰੁੰਗ ਜਿਹੜਾ ਰੰਗ ਰੂਪ ਇਦਾਂ ਦਾ ਤੇ ਤਾਜ਼ੀ ਸੂਈ ਆ, ਬਾਕੀ ਰਾਜੀ ਪੂਰੀ ਆ, ਕੱਦ ਕਾਠੀ ਵੀ ਸੋਹਣਾ ਹੈ, ਠੀਕ ਆ ਜੀ। ਅਡਰ ਕੁਆਲਿਟੀ ਦੇਖੋ ਕਾਫੀ ਖੂਬਸੂਰਤ। ਆਹ ਲਓ ਜੀ,
ਬੜਾ ਬੂਹਾ ਡਾਇਓ।
ਰੋਕ ਲਿਓ ਜੀ। ਵੀਰ ਸੇਵਕ ਮਾੜਾ ਜਿਹਾ ਮੂੰਹ ਕਰਿਓ, ਹਾਂ ਦਿਖਾਇਓ।
ਸੋ ਦੋਸਤੋ ਇਹ ਵਹਿੜ ਆ ਵੀਰ ਸੇਵਕ ਦੇ ਕੋਲ ਤੇ ਥਣ ਚੱਡਾ ਜਿਹੜਾ ਦੋਸਤੋ ਬਹੁਤ ਸਫਾਈ ਆ। ਬਾਕੀ ਜੋ ਥੱਲੇ ਹੈਗਾ ਰਿਕਾਰਡ ਮਿਲਕ ਵੱਲੋਂ ਉਹ ਦੱਸ ਦਿੱਤਾ ਹੈ, ਠੀਕ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਦੀ ਚੁਆਈ ਕਰ ਲਓ, ਤਿੰਨ ਟਾਈਮ ਦੀ ਕਰ ਲਓ। ਇੱਕ ਟਾਈਮ ਅੱਜ ਮਾਰਨਿੰਗ ਮੈਂ ਫਿਰ ਜ਼ਿਕਰ ਕਰ ਦਿੰਦਾ, ਸੁਬਾਹ ਦੀ ਚੁਆਈ ਜਿਹੜੀ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਸ਼ਾਮ ਦੀ ਤੁਸੀਂ ਵੀਡੀਓ ਦੇਖਣ ਤੋਂ ਬਾਅਦ ਉਹਨੇ ਟਾਈਮ ਤੇ ਘਰ ਪਹੁੰਚ ਕੇ ਚੁਆਈ ਕਰ ਸਕਦੇ ਹੋ ਤੇ ਕੱਲ੍ਹ ਅਠਾਈ ਨੂੰ ਫਿਰ ਤੁਸੀਂ ਤਸੱਲੀ ਕਰ ਸਕਦੇ ਹੋ ਮਾਰਨਿੰਗ ਟਾਈਮ। ਤੇ ਸੇਵਕ ਵੀਰੇ ਲੈਣੇ ਦੇਣੇ ਫਿਰ ਕੀ ਕੀਤੇ ਆ, ਕੀ ਮੁੱਲ ਡਿਮਾਂਡਾਂ ਕੀ ਨੇ?
ਜਿੰਨੇ ਦੀ ਮਰਜ਼ੀ ਵੇਚ ਦੋ ਸੰਧੂ ਸਾਹਿਬ। ਵੀਰ ਜੀ ਇਹਦਾ ਮੁੱਲ ਆਪਾਂ ਕਰਦੇ ਤਰੇਹਠ ਹਜ਼ਾਰ ਰੁਪਈਆ, ਜਦੋਂ ਮਾਨਦਾਨ ਕਰਾਂਗੇ।
ਠੀਕ ਆ ਜੀ, ਠੀਕ ਆ ਜੀ,
ਠੀਕ ਹੈ ਨਾ ਵੀਰ ਜੀ। ਦੁੱਧ ਦੀ ਆਪਣੀ ਗਰੰਟੀ ਆਣ ਕੇ ਕੋਈ ਵੀਰ ਆਪਣੀ ਤਸੱਲੀ ਕਰੇ।
ਠੀਕ ਆ ਜੀ।
ਬਾਕੀ ਇਹ ਮੇਰਾ ਵੀਰ ਬੇਨਤੀ ਆ ਵੀਰ ਜੀ ਵੀ ਜਿਹੜੇ ਵੀ ਵੀਰ ਨੇ ਫੋਨ ਲਾਉਣਾ ਵਾ ਲਾਓ ਜੀ ਸੱਦ ਕੇ ਮੇਰੇ ਵੀਰ, ਠੀਕ ਹੈ ਨਾ ਵੀਰ ਜੀ।
ਹੂੰ ਹਾਂ ਹਾਂ
ਪਰ ਮੇਰਾ ਵੀਰ ਕਈ ਵਾਰਾਂ ਵੀ ਕਈ ਬੰਦੇ ਕਰਦੇ ਬਾਬਾ ਜੀ ਇੱਦਾਂ ਨਹੀਂ ਆ, ਦੂਰੀ ਵਾਰਾਂ ਵੀਡੀਓ ਪਾਓ, ਫਲਾਨਾ ਕਰੋ, ਢਿੰਗੜਾ ਕਰੋ, ਕਿਉਂ ਇੱਕ ਵਾਰਾਂ ਵੀਡੀਓ ਪਾਈ ਸਾਰੇ ਮੇਰੇ ਵੀਰ ਵੇਖ ਕੇ ਵੀਡੀਓ ਸਾਰੀ ਵੀਡੀਓ ਟੋਟਲ ਵੇਖ ਕੇ ਮੇਰਾ ਵੀਰ ਫੇਰ ਫੋਨ ਲਾਇਓ ਮੇਰਾ ਵੀਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਵੀਰ ਜੀ, ਤਾਂ ਦੁੱਧ ਦੀ ਆਪਣੀ ਗਰੰਟੀ ਹੋਊ ਬਾਬਾ ਜੀ, ਤਸੱਲੀ ਆ ਗਾਂ ਦੀ, ਜਿੱਦਾਂ ਮਰਜ਼ੀ ਆਣ ਕੇ ਬਾਬਾ ਜੀ ਕੋਈ ਦੋ ਟਾਈਮ 'ਚ ਹੋਵੇ, ਤਿੰਨ ਟਾਈਮ 'ਚ ਹੋਵੇ।
ਤੇ ਚਾਰ ਡੰਗ ਚ ਹੋਵੇ ਗੱਲ ਕਾਹਦੀ ਆ।
ਹਾਂਜੀ ਬਾਬਾ ਜੀ, ਜਿੰਨੇ ਮਰਜ਼ੀ ਡੰਗ 'ਚ ਹੋਵੇ,
ਤੇ ਗੁਰਸੇਵਕ ਵੀਰੇ ਤਰੇਹਠ ਹਜ਼ਾਰ ਹੋ ਗਈ ਡਿਮਾਂਡ, ਇਹਦੇ 'ਚ ਥੋੜ੍ਹਾ ਬਹੁਤਾ ਮੌਕੇ ਦੀ ਲੈਸਿੰਗ ਥੋੜ੍ਹਾ ਬਹੁਤ ਹੋਊਗਾ।
ਜਿੰਨਾ ਕਹਿ ਦੋ ਸੰਧੂ ਸਾਹਿਬ ਉਹਨਾਂ ਕਰਦਾ, ਕੋਈ ਗੱਲ ਨਹੀਂ ਆਪਾਂ।
ਨਹੀਂ ਉਹ ਤਾਂ ਆਪਾਂ ਆਪਣਾ ਤੇ ਕਿਆ ਭੈਣ ਭਰਾਵਾਂ ਦਾ ਕਿਆ ਇੱਕ ਬਰਾਬਰ ਸਮਝਿਓ ਵੀ ਜੋ ਵੀ ਵਿੱਚੋਂ ਮਾਣ ਤਾਣ ਜੋ ਵੀ ਕਰਾਉਣਗੇ ਛੋਟ ਛਾਪਾ ਕਰਿਓ ਜ਼ਰੂਰ।
ਹਾਂਜੀ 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 ਕੋਈ ਗੱਲ ਨਹੀਂ ਵੀਰ ਜੀ, ਕਰਾਂਗੇ। ਵੇਖੋ ਅੱਗੇ ਆਪਾਂ ਗਾਂ ਪਾਈ ਵੀਡੀਓ ਦੇ ਵਿੱਚ, ਉਹ ਵੀਰ ਜੀ ਆਏ ਸੀ ਇੱਧਰੋਂ ਆਪਣੇ ਮੋਗੇ ਏਰੀਏ 'ਚੋਂ, ਠੀਕ ਆ ਵੀਰ ਜੀ।
ਹਾਂਜੀ ਆਹ
ਉਹ ਆਏ ਸੀ ਆਪਣੇ ਕੋਲ, ਚਲੋ ਆਪਾਂ ਵੀ ਮਾਨ ਤਾਨ ਉਹਨਾਂ ਦਾ ਵੀਰਾਂ ਦਾ ਕੀਤਾ ਇਹ।
ਹਾਂਜੀ
ਹਾਂਜੀ, ਉਹਨਾਂ ਦਾ ਮਾਨ ਤਾਨ ਕਰਕੇ ਆਪਾਂ ਦਿੱਤੀ, ਉਹਨਾਂ ਨੇ ਆਖਿਆ ਬਹੁਤ ਵਧੀਆ ਮੈਂ ਜੀ ਵਹਿੜ ਨਿਕਲੀ ਆ।
ਹਾਂਜੀ
ਠੀਕ ਆ, ਆਪਾਂ ਲਿਆਉਣੀ ਵੀਰ ਜੀ ਇੱਕ ਹੀ ਹੁੰਦੀ ਆ, ਲਿਆਈ ਦੀ ਆਪਾਂ ਚਾਹੀਦੀ ਆ, ਭਾਵੇਂ ਦੋ ਚਾਰ ਦਿਨ ਹਟ ਕੇ ਦਸ ਦਿਨ ਲੈ ਉਹਦਾ ਫਾਇਦਾ।
ਬਿਲਕੁਲ।
ਹਾਂਜੀ
ਤੇ ਸੇਵਕ ਭਾਈ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਵੀਰ ਜੀ, ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ, ਸਤਾਨਵੇਂ ਅੱਠ ਤੇਰਾਂ ਤੇ ਪਚਵੰਜਾ ਅੱਠ ਪਝੱਤਰ।
ਹਾਂਜੀ ਠੀਕ ਹੈ ਭਰਾ, ਠੀਕ ਆ।
ਹਾਂਜੀ,
ਸੋ ਦੋਸਤੋ ਇਹ ਸਨ ਵੀਰ ਗੁਰਸੇਵਕ ਸਿੰਘ ਤੇ ਵੈੜ ਜਿਹੜੀ ਇੱਕ ਵੀਰ ਉਹਨਾਂ ਦੇ ਕੋਲੇ ਸ਼ਾਹੀਵਾਲ ਅੰਗ ਦੇ ਵਿੱਚ ਆ ਤੇ ਵੈੜ ਚੰਗੇ ਸੋਹਣੇ ਦੁੱਧ ਤੇ ਹੁਣ ਚੱਲ ਰਹੀ ਆ ਦੋਸਤੋ। ਅੱਠਾਂ ਸੱਤਾਂ ਦਿਨਾਂ ਦੇ ਦੌਰਾਨ ਤੁਸੀਂ ਸੰਪਰਕ ਕਰਕੇ ਤਸੱਲੀ ਕਰ ਸਕਦੇ ਹੋ।
ਵੀਹ ਕਿਲੋ ਬਾਬਾ ਜੀ ਦੁੱਧ ਚਵਾਊਗੀ, ਵੀਹ ਕਿਲੋ, ਵੀਹ ਕਿਲੋ ਦੁੱਧ ਚਵਾਊਗੀ ਗਾਈ, ਵੀਹ ਕਿਲੋ।
ਹਾਂਜੀ ਬਿਲਕੁਲ ਜੀ, ਪਰ ਸੇਵਾ ਤੇ ਹੈ ਜੀ, ਬਾਕੀ ਚਵਾਉਣਾ ਵੀ ਚਾਹੀਦਾ।
ਹਾਂਜੀ ਹਾਂਜੀ,
ਤੇ ਜਿਹੋ ਜਿਹਾ ਚੱਡਾ ਲੇਵਾ ਹਵਾਨਾ ਦੋਸਤੋ ਆਪਾਂ ਗੱਲ ਕਰ ਲਈਏ ਇਸ ਵੈੜ ਨੂੰ ਲੱਗਾ ਤੇ ਦੁੱਧ ਵੀਹ ਲੀਟਰ ਤੋਂ ਵੀ ਚਲੋ ਪਲੱਸ ਵੀ ਆਪਾਂ ਉਮੀਦ ਕਰ ਸਕਦੇ ਹਾਂ। ਫਿਲਹਾਲ ਤੁਸੀਂ ਸਤਾਰਾਂ ਲੀਟਰ ਦੀ ਮਿਣਤੀ ਮਾਰ ਕੇ ਲੈ ਕੇ ਜਾ ਸਕਦੇ ਹੋ।
ਨਾਲੇ ਬਾਬਾ ਜੀ ਗਰਮੀ ਹੈ ਗਾਂ ਨਾ, ਨਾ ਕੋਈ ਇਹਨੂੰ ਗਰਮੀ ਦੀ ਨਾ ਲੈਣਾ ਨਾ ਦੇਣਾ ਕੋਈ ਇਹਨੂੰ।
ਬਿਲਕੁਲ ਬਸ ਬਸ ਜੀ,
ਹਾਂਜੀ, ਤੁਹਾਨੂੰ ਪਤਾ ਹੀ ਹੈ ਸ਼ਾਹੀਵਾਲ ਦੇ ਹੱਥ ਨਹੀਂ ਲਾਉਣ ਦਿੰਦੇ ਬੰਦੇ ਦੇ।
ਬਿਲਕੁਲ ਜੀ।
ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।